ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲਾਈਵ ਤੇ ਆਉਣਗੇ ਬੰਦੇ ਹੁਣ।
ਅੱਛਾ, ਕੀ ਪੁੱਛਣਗੇ ਮੈਨੂੰ?
ਦੇਖਦੇ ਹਾਂ ਕੀ ਸਵਾਲ ਕਰਦੇ ਨੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸ਼ੂਟ ਚੱਲੀ ਜਾਂਦਾ ਹੈ ਤੇ ਸ਼ੂਟ ਦੇ ਦਰਮਿਆਨ ਆਪਾਂ ਲਾਈਵ ਹੋਏ ਆ 5-7 ਮਿੰਟਾਂ ਵਾਸਤੇ। ਕੋਈ ਬੰਦਾ ਬੋੜਿਆ ਨਹੀਂ।
ਕੋਈ ਨਹੀਂ ਆਉਂਦਾ, ਸਭ ਸੁੱਤੇ ਪਏ ਨੇ।
ਹਾਂ, ਆ ਦੇਖ ਲੈ, ਆ ਗਏ।
ਆਏ।
ਕੋਈ ਮਾਹੀ ਮਾਹੀ ਆਇਆ, ਹੈਲੋ ਵੀਰੇ।
ਅੱਛਾ, ਠੀਕ ਹੈ।
ਜਲਦੀ ਤੋਂ ਜਲਦੀ ਆਪਣਾ ਜਿਹੜਾ ਲਾਈਵ ਆ ਨਾ, ਇਹਨੂੰ ਸ਼ੇਅਰ ਕਰ ਦਿਓ ਬਾਈ ਬਣ ਕੇ।
ਮਾਹੀ, ਮਾਹੀ ਨੂੰ ਤਾਂ ਮੈਂ ਜਾਣਦੀ ਹਾਂ।
ਬੇਬੇ ਜੀ ਕਿਵੇਂ ਹੋ? ਬੇਬੇ ਠੀਕ ਹੈ ਜੀ।
ਮਾਹੀ ਨੂੰ ਤਾਂ ਫਿਰ ਮੈਂ ਜਾਣਦੀ ਹਾਂ। ਮਾਹੀ, ਮੈਂ ਠੀਕ ਹਾਂ। ਮੈਨੂੰ ਐਂ ਦੱਸ, ਹੁਣ ਆਪਣਾ ਸ਼ੂਟ ਕਿੱਦੇ ਕਰਨਾ ਹੈ?
ਕੌਣ ਮਾਹੀ?
ਮੈਂ ਜਾਣਦੀ ਹਾਂ ਮਾਹੀ ਨੂੰ।
ਅੱਛਾ।
ਹਾਂ।
ਤੇ ਪਰਮ ਖਹਿਰਾ, ਬੇਬੇ ਜੀ ਕਿਵੇਂ ਹੋ?
ਹਾਂ, ਠੀਕ ਆ ਬੇਟਾ ਮੈਂ ਤਾਂ। ਤੁਸੀਂ ਠੀਕ ਹੋ?
ਮਨਦੀਪ ਕੌਰ, ਪਿਛਲੀ ਉਮਰੇ ਵਿਆਹ ਦੇ ਵਿੱਚ ਤੁਹਾਡਾ ਰੋਲ ਬਹੁਤ ਵਧੀਆ ਅਵੀ ਅੰਕਲ ਜੀ। Thank you ਭਾਈ, ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਅੰਕਲ ਲੱਗਿਆ, ਪਰ ਮੇਰੀ ਉਮਰ ਅੰਕਲ ਵਾਲੀ ਨਹੀਂ ਹੈਗੀ ਹਜੇ। ਸੀਬੋ ਨੂੰ ਕੀ ਕਹੋਗੇ? 10 ਜਣੇ ਆ ਗਏ, 11 12 ਜਣੇ ਲਾਈਵ ਤੇ ਆਪਣੇ।
ਅੱਛਾ, ਠੀਕ ਹੈ। ਸੀਬੋ ਨੂੰ ਕੀ ਕਹਿਣਾ? ਸੀਬੋ ਦੀ ਵੀਡੀਓ ਦੇਖੀ ਜਾਓ ਵੀਡੀਓ।
ਹਾਂ ਜੀ, ਸੀਬੋ ਦੀ ਵੀਡੀਓ ਦੇਖ ਲਿਆ ਕਰੋ ਭਾਈ।
ਹੂੰ।
ਅਮਨ ਲਾਡੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੀ ਟੀਮ? ਸਾਰੀ ਟੀਮ ਵਧੀਆ। ਮਾਹੀ ਮਾਹੀ, ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਬੇਬੇ ਨੂੰ ਤੁਹਾਡੀ ਵੀਡੀਓ ਬਹੁਤ ਘੈਂਟ ਹੁੰਦੀਆਂ ਨੇ। ਬੇਬੇ ਕਹਿੰਦੀ ਭਾਈ ਮੇਰੇ ਵੱਲੋਂ ਵੀ thank you ਜੀ।
ਮੇਰੇ ਵੱਲੋਂ ਭਾਈ ਸਤਿ ਸ੍ਰੀ ਅਕਾਲ। Thank you ਤਾਂ ਮੈਨੂੰ ਕਹਿਣਾ ਨਹੀਂ ਆਉਂਦਾ।
ਕਹਿ ਤਾਂ ਦਿੱਤਾ, thank you ਕਹਿੰਦੀ, ਮੈਨੂੰ ਕਹਿਣਾ ਨਹੀਂ ਆਉਂਦਾ। KS Jawanda, hello Abhi ਵੀਰ, ਕਿਵੇਂ ਹੋ? ਠੀਕ ਹੈ ਜੀ, ਬਹੁਤ ਵਧੀਆ, ਇੰਨਾ ਤੁਸੀਂ ਪਿਆਰ ਸਤਿਕਾਰ ਦਿੰਦੇ ਹੋ। SS Ranjha ਬਾਈ, ਨਿਊ ਵੀਡੀਓ ਕਿੱਦਾਂ ਆਉਣੀ ਆ? ਬਾਈ ਆਉਂਦੀਆਂ ਰਹਿਣਗੀਆਂ ਯਾਰ। ਰੁਪਿੰਦਰ ਸਿੰਘ ਘੈਂਟ ਕਲਾਕਾਰ, thank you ਜੀ, ਬਹੁਤ ਬਹੁਤ ਧੰਨਵਾਦ। ਕਿਰਨਦੀਪ ਕੌਰ, ਸਤਿ ਸ਼੍ਰੀ ਅਕਾਲ ਬੇਬੇ ਜੀ ਨੂੰ। ਬੇਬੇ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ, ਜਿਉਂਦੇ ਵਸਦੇ ਰਹੋ।
ਜਿਉਂਦੇ ਵਸਦੇ ਰਹੋ ਭਾਈ। ਤੇ ਪਰਮ ਖਹਿਰਾ, ਬੇਬੇ ਦਾ ਸੁਭਾਅ ਬਹੁਤ ਵਧੀਆ ਵੀਰੇ, ਬਹੁਤ ਵਧੀਆ ਭਾਈ, ਬਹੁਤ ਚੰਗਾ ਸੁਭਾਅ ਹੈ। ਬੁੱਗਰ ਵਾਲਾ ਆ ਗਿਆ ਏ, ਬੁੱਗਰ ਵਾਲੇ ਲਾਈਵ ਤੇ ਆਪਾਂ।
ਤੂੰ ਡਾਲਰਾਂ ਤੇ ਹੋ ਜਾ, ਪੈਸਿਆਂ ਤੇ ਹੋ ਜਾ। ਆਹ ਤਾਂ ਯਾਰ ਮਾਰ ਦੋ ਮਾੜਾ ਜਿਹਾ ਪਾਣੀ।
ਦੇਖ ਲੈ, ਖਾ ਕੇ ਆਏ ਸਰਤਾ ਸਾਰਾ ਕੁਛ।
ਮੈਂ ਕਿਉਂ ਕਰਦੀ ਹੁੰਦੀ ਆ?
ਹੈ ਹੀ ਨਹੀਂ ਪਾਣੀ, ਹੈ ਹੀ ਨਹੀਂ।
ਇਹ ਅੰਦਰ ਬੁੱਗਰ ਆ ਗਿਆ ਭਾਈ ਆਪਣੇ ਕੋਲੇ, ਤੁਸੀਂ ਜਾਣਦੇ ਹੀ ਹੋ ਜੀ ਅੰਦਰ ਨੂੰ। ਬੇਬੇ ਕਹਿੰਦੀ ਮੇਰਾ ਸੀਨ ਲਿਆਓ ਛੇਤੀ ਛੇਤੀ।
ਸੀਨ ਤਾਂ ਕਰਨਾ ਹੀ ਹੈ ਫਿਰ, ਕੰਮ ਤਾਂ ਕੰਮ ਹੀ ਹੈ ਨਾ।
ਬੇਬੇ ਸਾਰਿਆਂ ਨੂੰ ਕਹਿ ਦੇਗਾ ਸ਼ੇਅਰ ਕਰ ਦਿਓ ਵੀਡੀਓ।
ਸ਼ੇਅਰ ਕਰ ਦੋ ਪੁੱਤ ਵੀਡੀਓ ਨੂੰ।
ਚਲਦੇ ਚਲਦੇ ਲਾਈਵ ਨੂੰ ਸ਼ੇਅਰ ਕਰ ਦਿਓ ਜੀ।
ਆਹੋ ਪਤਾ ਨਾ ਕਰ।
ਆਈ ਛੱਡਦਾ ਨੇ ਖਾ ਕੇ।
ਅਗਾਰ ਕਰਤੀ ਮੱਖੀਆਂ ਦੀ।
ਐ ਨਹੀਂ ਬੋਲਿਆ ਕਰਦੇ।
ਕੀ ਲਾਇਓ ਹੋਇਆ ਮੈਂ ਤੂੰ ਦੇਖਾਂ ਕਾਹਤੇ ਆਏ,
ਫੁੱਫੜ ਜੀ ਦਾ ਵਿਆਹ ਕਦੋਂ ਦਿਖਾਉਣਾ ਵੀਡੀਓ 'ਚ?
ਕਾਹਤੇ ਆਏ?
ਦਿਖਾਵਾਂਗੇ, ਇਹ ਆਪਾਂ YouTube ਤੇ ਹੁੰਦੇ ਹੁੰਦੇ।
ਹਾਏ ਡਾਲਰਾਂ ਤੇ ਹੋ ਗਿਆ, ਡਾਲਰਾਂ ਤੇ ਹੋ ਗਿਆ ਕੱਟਾ,
ਹਾਂ ਜੀ, ਡਾਲਰਾਂ ਵਾਲੇ ਹੋ ਗਏ ਆ,
ਗੱਡੀਆਂ ਵਾਲੇ ਹੋ ਜਾਂਗੇ।
ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ।
ਰੋਟੀ ਖਾਧੀ ਆ ਕਿ ਨਹੀਂ ਕਦੀ ਮਾਂ ਪੁੱਛਦੀ।
ਇਹਨੂੰ ਜਾਣਦੇ ਬਾਈ?
ਮੇਰਾ ਪ੍ਰਾਚੀ ਕਰਾ ਦੇ, ਕੀ ਹੁੰਦਾ ਹਿੰਦੀ ਚ ਕਹਿੰਦੇ ਪ੍ਰੀਚੇ, ਪ੍ਰੀਚੇ ਕਰਾ ਦੇ ਮੇਰਾ।
ਜਾਣਦੇ ਤੁਸੀਂ ਇਹਨੂੰ? ਠੀਕ ਹੈ। ਇਹ ਮੁੰਡਾ ਭਾਈ ਹਰਜਿੰਦਰ ਸਿੰਘ ਜਿੰਦਰ ਉਰਫ ਜਿੰਦਰ, ਪਿੰਡ ਬੋਗਰਾ, ਨਹਿਰ ਵਾਲੇ ਬੋਗਰ, ਜ਼ਿਲ੍ਹਾ ਸੰਗਰੂਰ।
ਨਹਿਰ ਵਾਲੇ ਤਹਿਸੀਲ ਲੌਂਗੋਵਾਲ, ਡਾਕਖਾਨਾ ਦਿਖਾਓਗੇ ਢੱਡਰੀਆਂ, ਜ਼ਿਲ੍ਹਾ ਸੰਗਰੂਰ ਹੈ ਸਬ ਤਹਿਸੀਲ।
ਹਾਂ ਜੀ, ਇਹ ਮੁੰਡਾ, ਹਾਂ ਤੁਸੀਂ ਅਕਸਰ ਇਹਨੂੰ YouTube ਤੇ, Instagram ਤੇ, ਗਾਣਿਆਂ ਦੇ ਵਿੱਚ, ਵੱਡੇ ਗਾਣਿਆਂ ਦੇ ਵਿੱਚ, MH1 ਤੇ
ਜੋਗਰਾਜ ਨਾਲ ਗੁੱਗੂ ਗਿੱਲ ਨਾਲ ਅਕਸਰ ਹੀ ਦੇਖਦੇ ਹੋ।
ਅਕਸਰ ਦੇਖਦੇ ਹੋ ਜੀ। ਇਹ ਮੁੰਡਾ ਜੀ ਬਹੁਤ ਵਧੀਆ ਐਕਟਿੰਗ ਕਰਦਾ ਤੇ ਬਾਕੀ ਹੁਣ ਮੈਨੂੰ ਗੱਲ ਜੀ ਘੱਟ ਆਉ ਰਹੀ ਆ।
ਜਦੋਂ ਮੈਂ ਤੇਰੇ ਸਰਾਣੇ ਖੜਾ ਹੁੰਦਾ ਤੈਨੂੰ ਕਾਹਨੂੰ ਔੜ ਦਿੰਦੀ ਆ।
ਇਹ ਵੱਡਾ ਵੱਡਾ ਕਲਾਕਾਰ ਹੈ ਜੀ ਇਹ, ਇਹਦੇ ਮੂਹਰੇ ਮੈਨੂੰ ਗੱਲ ਨਹੀਂ ਆਉੜਦੀ।
ਅਸੀਂ ਨਿਮਾਣੇ ਕਲਾਕਾਰ ਹਾਂ ਜੀ। ਹਾਂ ਜੀ, ਤੁਹਾਡੀ ਕਚਹਿਰੀ 'ਚ ਪੇਸ਼ ਕਰਨ ਜਾ ਰਹੇ ਹਾਂ ਤੇ ਗਾਣਾ ਜੋੜੀ ਕੱਟਾ ਅਗਲੇ ਭਾਈ ਕੀ ਫਸਾਉ ਵਾਲਾ।
ਹਾਂਜੀ, ਆਏ ਹਾਂਜੀ, ਕਿੱਦਾਂ ਜਿੰਦਰ ਵੀਰੇ, ਤੁਹਾਡੀ ਜੱਟ ਸਾਹਿਬ ਦੇ ਨਾਲ ਸਟਾਰਟਿੰਗ ਹੈ ਤੁਹਾਡੇ ਨਾਲ। ਹਾਂ ਹਾਂਜੀ, ਹਾਂ ਹਾਂਜੀ ਹਾਂਜੀ। ਕਿਰਨਦੀਪ ਕੌਰ, ਹਾਂਜੀ ਜਿੰਦਰ ਬ్రో, ਉਹ ਵਗ ਗਿਆ ਜੀ, ਉਹ ਤਾਂ ਕਹਿੰਦਾ ਜੀ ਮੈਨੂੰ ਕੋਈ ਜਾਣਦਾ ਤਾਂ ਹੈ ਨਹੀਂਗਾ, ਕਹਿੰਦਾ ਮੈਂ ਤਾਂ ਜਾਣਦਾ। ਹਾਂ ਜੀ ਹਾਂ, ਜੱਸ ਬਾਜਵੇ ਨਾਲ ਕੰਮ ਕੀਤਾ ਸੀਗਾ ਜੀ, ਐਂ ਕਰ ਰਿਹਾ ਸੀਗਾ ਮੁੱਛ ਐਂ। ਜੱਸ ਬਾਜਵੇ ਨਾਲ ਕੰਮ ਕੀਤਾ ਸੀ, ਐਂ ਮੁੱਛ ਕਰਦਾ ਸੀਗਾ ਜੀ ਇਹ।
ਆਹ ਲੈ ਚੱਕ ਮੈਂ ਆ ਗਿਆ, ਇੱਕ ਕਿਰਪਾ ਸਾਡੀ ਗਾਂ ਦੀ।
ਹਾਂ ਜੀ ਹਾਂ, ਆਹ ਦੇਖ ਲਓ ਜੀ ਕਿੰਨੀਆਂ ਸਿਆਣੀਆਂ ਗੱਲਾਂ ਕਰਦਾ ਜੀ ਇਹ।
ਹਾਂ ਜੀ, ਕੀ ਕਹਿੰਦੇ ਤੀ ਆ ਜੱਟ? ਹਾਂਜੀ ਜਿੰਦਰ ਵੀਰ, ਕਿਦਾਂ ਤੁਹਾਡੇ ਜੱਟ ਸਾਹਿਬ? ਹਾਂਜੀ ਹਾਂਜੀ, ਦਾਸ ਹੋਰਾਂ ਨੇ ਚੈਨਲ ਬਣਾਇਆ ਤੇ
ਕਿਵੇਂ ਮੁੱਛ ਮਰੋੜੀ ਸੀਗੀ ਉਹ 'ਚ? ਐਂ ਮਰੋੜੀ ਦੀ ਜੀ, ਐਂ ਮਰੋੜੀ ਦੀ ਜੱਸ ਜੱਸ ਬਾਜਵੇ ਕੋਲੇ ਬਹਿ ਕੇ ਐ ਮੁੱਛ ਮੋੜਦਾ ਜੀ ਇਹ।
ਮੈਂ ਉਦੋਂ ਡਾਇਲੌਗ ਹੀ ਦਿੰਦਾ ਦੱਸ ਨੀ ਟਾਵੇਂ ਟਾਵੇਂ ਸੀ ਪਿੰਡ ਪੱਖੇ ਚੱਲਦੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਹਾਂਜੀ ਵੀਰ ਜੀ, ਕੀ ਹਾਲ ਹੈ? ਮੈਂ ਤਾਂ ਜੀ ਐਂ ਕਹਿਣਾ, ਮੈਂ ਬਹੁਤ ਚਿਰਾਂ ਬਾਅਦੋਂ ਲਾਈਵ ਹੋਇਆ ਜੀ, ਮੁੱਦਤਾਂ ਪਿੱਛੋਂ। ਮਾੜਾ ਜਿਹਾ ਮੇਰਾ ਲਾਈਵ ਤੁਸੀਂ ਸ਼ੇਅਰ ਕਰ ਦਿਓ।
ਹੋਰ ਇਹਦਾ ਪਾ ਦੋ 20-30 ਗਰੁੱਪਾਂ ਚ 2 ਰੁਪਏ ਬਣ ਜਾਣੇ ਨੇ।
20 ਦੀ ਗਰੁੱਪਾਂ 'ਚ ਮੇਰਾ ਸ਼ੇਅਰ ਕਰ ਦਿਓ। ਬਹੁਤ ਦੇਖੋ ਕਿੰਨੀਆਂ ਹਾਸੀਆਂ ਵਾਲੀਆਂ ਗੱਲਾਂ ਕਰਦੇ ਹਾਂ ਅਸੀਂ।
ਅਸੀਂ ਤਾਂ ਜੀ ਜਮਾਂ ਭੇਤ ਖੋਲ ਦੇਣਾ, ਮੈਂ ਕੀ ਕਹਿੰਦਾ 2 ਰੁਪਏ ਬਣ ਜਾਣੇ ਸਿੱਧੀ ਹੋਏ ਪਿਆ ਆਪਣਾ। ਚੱਲ ਬਈ ਯਾਰ ਹਨਾ, ਤੁਹਾਡੀ ਸਪੋਰਟ ਦੀ ਲੋੜ ਹੈ ਇਹ ਨਮਾਣੇ ਕਲਾਕਾਰ ਨੂੰ।
ਹਾਂਜੀ, ਮੈਂ ਨਵਾਂ ਚੈਨਲ ਚਲਾਇਆ ਜੀ।
ਆਉਣ ਵਾਲੇ ਟਾਈਮ ਦਾ ਇਹ ਹਿੱਟ ਕਲਾਕਾਰ ਹੈ।
ਜੇ ਆਪਾਂ ਇਹ ਚੈਨਲ ਤੇ ਵੀਡੀਓ ਪਾ ਦਿਆ ਕਰੀਏ, ਤੁਸੀਂ ਦੇਖਿਆ ਕਰੋਗੇ?
ਹਾਂ, ਆਹ ਲੋਕ ਲਾਈਵ ਕੱਟ ਗਏ, ਲੋਕ ਲਾਈਵ ਦੇਖਣੋਂ ਹੀ ਹਟ ਗਏ, ਛੱਡ ਕੇ ਲਾਈਵ।
ਹੋਰ ਨਾ ਯਾਰ, ਜਮਾ ਨੈਚੁਰਲ ਹੈ।
ਤੂੰ ਫਿਲਟਰ ਲਾ ਰੱਖਿਆ ਓਏ? ਹਾਂ, ਫਿਰ ਮੈਂ ਇਸ ਹਿਸਾਬ ਨਾਲ ਸੋਹਣਾ ਆਉਣਾ ਯਾਰ।
ਤੂੰ ਤਾਂ ਸੋਹਣਾ ਹੀ ਹੈ ਤੂੰ।
ਇਹ ਸਕਿਨ ਗਲੋ ਕਰ ਰਹੀ ਆ।
18 ਬੰਦੇ ਲਾਈਵ ਤੇ।
ਕੱਲ ਮੈਂ ਗਾਈ ਦੇ ਦੁੱਧ ਦੀ ਕਰੀਮ ਲਾਈ ਸੀ।
ਹਾਂ, ਬੇਬੇ ਰੀ ਪਈ ਆ ਬਾਈ। ਸੀਬੋ ਬੇਬੇ ਕਹਿੰਦੀ ਊਈਂ ਭਕਾਈ ਮਾਰੀ ਜਾਂਦੇ ਨੇ, ਕਹਿੰਦੀ ਦੋ ਇਕੱਠੇ ਹੋ ਗਏ। ਕਹਿੰਦੀ ਸੀਬੋ ਕਹਿੰਦੀ ਭੌਂਕੇ ਨੇ ਤਾਂ ਪਈ ਐ ਲਿਟੀ ਹੋਰ ਕਰ ਲਿਆ ਇਹਦਾ। ਕਹਿੰਦੀ ਭੌਂਕੇ ਇਕੱਠੇ ਹੋ ਗਏ। ਕਹਿੰਦੀ ਖੜ ਜਾ ਓਏ, ਗਾਲ ਨਿਕਲ ਜੂ ਮੈਥੋਂ, ਸੱਦੀ ਕਾਹਤੋਂ ਵੜਦਾ। 20 ਬੰਦੇ ਲਾਈਵ ਤੇ ਆ ਗਏ ਜੀ।
ਯਾਰ ਉਹਦਾ ਕਹਿੰਦਾ ਕੀ ਕਹਿੰਦਾ, ਯਾਰੀਆਂ 'ਚ ਟੱਕ ਮਿਲੇ ਨੇ, ਕੀ ਕਹਿੰਦਾ?
ਯਾਰੀਆਂ 'ਚ ਦੰਦੀਆਂ ਵਢਾਈਆਂ ਨੇ ਜੀ।
ਹਾਂ, ਪਤਾ ਨਹੀਂ ਦੇ ਨਾ ਡਰਾਬੇ ਬੱਲਿਆ, ਯਾਰ ਤਾਂ ਤੂਫਾਨਾਂ ਨਾਲ ਨਿੱਤ ਕਹਿੰਦੇ ਨੇ।
ਨਿੱਤ ਹਾਂਜੀ,
ਕੀ ਕਹਿੰਦਾ ਉਦੋਂ ਬਾਅਦ ਉਹ ਹਰਫ?
ਨੇਰੀਆਂ ਦੇ ਦੇਣਾ ਡਰਾਬੇ ਬੱਲੇ।
ਯਾਰ ਤਾਂ ਤੂਫਾਨਾਂ ਨਾਲ ਨਿੱਤ ਕਹਿੰਦੇ ਨੇ, ਅੱਧੇ ਉੱਠ ਅੱਧੇ ਬੋਲ ਉੱਠ ਦੇਖ ਪੈਂਦਾ ਤੁਰਨਾ ਯਾਰਾਂ ਦਾ ਯਾਰ ਸਾਨੂੰ ਤਾਂ ਕਹਿੰਦੇ ਨੇ।
ਹਾਂ, ਤਾਂ ਕਹਿੰਦੇ ਨੇ।
ਇਹਦਾ ਗਾਣੀ ਨਹੀਂ ਸੀ, ਮੈਂ ਗਾਣੀ ਹੋਰ ਤੀ ਉਹ ਯਾਰ, ਟੱਕ ਜਿਹਾ ਉਹਦਾ ਕਹਿਣਾ ਯਾਰ ਕਿਵੇਂ ਹੁੰਦਾ ਉਹ। ਅੱਧੇ ਪਿੰਡੇ ਉੱਤੇ ਨੇ ਨਿਸ਼ਾਨ ਜੱਟ ਦੇ।
ਉਹੀ ਆ ਫਿਰ ਇਹ। ਤੁਹਾਡੇ Song ਵੀ ਬਹੁਤ ਘੈਂਟ ਆ, ਬੋਲਬਾਣੀ ਬੰਦ। Thank you ਜੀ, ਬਹੁਤ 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 ਧੰਨਵਾਦ ਜੀ। ਹੋਰ Song ਲੈ ਕੇ ਆਓ, ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਫੁੱਲ ਸਪੋਰਟ ਭਾਈ। ਲੈ ਕੇ ਆਵਾਂਗੇ ਬਾਈ, ਸਿਆਲ ਜੇ ਚ ਲੈ ਕੇ ਆਵਾਂਗੇ ਗਾਣੇ, ਗਰਮੀਆਂ 'ਚ ਕਿਸੇ ਨੇ ਸੁਣਨੇ ਤਾਂ ਨਹੀਂਗੇ। ਅਭੀ ਵੀਰੇ, ਤੁਹਾਡਾ ਰੋਲ ਮੇਰੇ ਪਾਪਾ ਨੂੰ ਬਹੁਤ ਵਧੀਆ ਲੱਗਦਾ ਖੁੰਡੇ ਵਾਲਾ। Thank you ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, ਮਿਹਰਬਾਨੀ ਜੀ। ਜਿੰਦਰ ਵੀਰੇ ਕਿਵੇਂ ਹੋ? ਜਿੰਦਰ ਵੀਰੇ ਕਿਵੇਂ ਹੋ?
ਬਹੁਤ ਵਧੀਆ,
ਜਿੰਦਰ ਵੀਰੇ ਦੀ ਮੱਛਰਿਆ ਪ੍ਰਾਹੁਣਾ ਵੀਡੀਓ ਬਹੁਤ ਵਧੀਆ ਜੀ।
ਸੱਤ ਵਚਨ, ਧੰਨਵਾਦ ਬਾਈ।
ਠੀਕ ਹੈ ਜੀ, ਚਲੋ ਫਿਰ ਆਪਾਂ ਲਾਈਵ ਕੱਟਦੇ ਹਾਂ ਜੀ। ਚੰਗਾ ਜੀ, ਧੰਨਵਾਦ ਜੀ। ਜਿਹੜੇ ਬੰਦੇ ਐਵੇਂ ਬੰਦੇ ਹੀ ਨੈਗੇਟਿਵ ਆ ਗਏ ਜੀ, ਗਾਲ ਕੱਢ ਸਕਦੇ ਨਹੀਂ ਇਹ ਕਿਸੇ ਵੇਲੇ ਵੀ, ਇਹਨਾਂ ਦੀ ਜ਼ਬਾਨ ਤੇ ਕੰਟਰੋਲ ਨਹੀਂ ਹੈਗਾ ਜੀ।
ਬੰਦੇ ਇਹ ਜਿਹੇ ਆ ਗਏ ਜੀ ਹੁਣ ਇੱਥੇ। ਆ ਫੜੀ ਲਿਆ ਚੱਕ ਗੜਾਸਾ, ਲਿਆ ਚੱਕ। ਇਹ ਕਿਹਦਾ ਸੀਨ ਹੁਣ?
ਕਰਨਾ।